ਹਾਂਜੀ ਪ੍ਰਧਾਨ ਜੀ, ਇੱਥੇ ਸਦਰ ਬਾਜ਼ਾਰ ਅੱਗ ਲੱਗ ਗਈ ਹੈ। ਆ ਜਾਓ, ਆ ਜਾਓ ਸਰ।
ਆ ਗਈ, ਆ ਗਈ, ਆ ਗਈ, ਆ ਗਈ।
ਕੀਤਾ ਆ ਕੇ ਕਹਿੰਦੇ ਚੱਲ ਪਏ ਰਸਤੇ 'ਚ। ਉਹ ਮਹਾਰਾਜ, ਤੁਸੀਂ ਅੱਗੇ ਗੱਲ ਕਮਾਲ ਦੇ ਬੰਦੇ ਹੋ।
ਸ਼ੌਪ ਦੇ ਨਾਲ ਦੀ ਦੁਕਾਨ ਹੈ, ਕਿਉਂਕਿ ਗੱਲ ਇਹ ਹੈ ਕਿ ਥੋੜ੍ਹੇ ਦਿਨ ਪਹਿਲਾਂ ਜਿਹੜੀ ਹੈਗੀ ਨਾ ਇਹ ਉਰੇ ਚਿੰਗਾਰੀਆਂ ਨਿਕਲ ਰਹੀਆਂ ਸੀ, ਤਾਂ ਕਿਸੇ ਕਸਟਮਰ ਨੇ ਜਾਂ ਰਾਹਗੀਰ ਨੇ ਫੋਨ ਕੀਤਾ ਇਹਨਾਂ ਨੂੰ, ਫਾਇਰ ਬ੍ਰਿਗੇਡ ਵਾਲਿਆਂ ਨੂੰ, ਵੀ ਤੁਹਾਡੀ ਦੁਕਾਨ ਦੇ ਵਿੱਚ ਚਿੰਗਾਰੀਆਂ ਨਿਕਲ ਰਹੀਆਂ ਹੈ। ਤਾਂ ਮੈਰੀ ਕਿੰਗ ਵਾਲਿਆਂ ਨੇ ਦੱਸਿਆ ਵੀ ਇੱਦਾਂ ਦਾ ਕਰਕੇ, ਹਾਲਾਂਕਿ ਜਸਟ ਕੁਛ ਟਾਈਮ ਪਹਿਲਾਂ ਹੀ ਅਸੀਂ ਦੁਕਾਨ ਵਧਾ ਕੇ ਗਏ ਹਾਂ। ਉਰੇ ਦੁਕਾਨ ਵਧਾਉਣ ਤੋਂ ਬਾਅਦ ਜਦੋਂ ਦੇਖਿਆ ਤਾਂ ਕਿ ਕਾਫੀ ਉਹ ਹੋਇਆ, ਮਤਲਬ ਸਾਡਾ ਤਾਂ ਨੁਕਸਾਨ ਜਿਹੜਾ ਕਿ ਮਤਲਬ ਕੁਛ ਪਾਸਿੰਗ ਹੀ ਹੋਇਆ, ਪਰ ਜਿਹੜੇ ਨਾਲ ਵਾਲੇ ਸਾਡੇ ਟੋਰਚਾਂ ਵਾਲੇ ਆ, ਉਹਨਾਂ ਦੀ ਦੋਨੋਂ ਦੁਕਾਨਾਂ ਦਾ ਕਾਫੀ ਨੁਕਸਾਨ ਹੋਇਆ, ਕਿਉਂਕਿ ਇੰਨਾ ਕੁ ਨੁਕਸਾਨ ਹੋਇਆ ਕਿ ਉਹਨਾਂ ਦੀ ਤਾਂ ਦੁਕਾਨਾਂ ਸੁਆਹ ਹੋ ਗਈਆਂ। ਜਦਕਿ ਫਾਇਰ ਬ੍ਰਿਗੇਡ ਆਨ ਮੌਕੇ ਤੇ ਆਈ ਹੈ, ਉਹਨਾਂ ਕਰਕੇ ਬਹੁਤ ਬਚਾਅ ਹੋਇਆ। ਗੱਲ ਉਹਨਾਂ ਦੀ ਬਿਲਕੁਲ ਸਹੀ ਹੈ ਵੀ ਜਦੋਂ ਕੋਈ ਅੱਗ ਲੱਗਦੀ ਹੈ ਤਾਂ ਉਹਨਾਂ ਨੂੰ ਇਹਨਾਂ ਨੂੰ ਸਭ ਤੋਂ ਪਹਿਲਾਂ ਰਾਸਤਾ ਦੇਣਾ ਚਾਹੀਦਾ, ਜਦ ਕਿ ਇਹ ਕੋਈ ਨੁਮਾਇਸ਼ ਜਾਂ ਮੇਲਾ ਨਹੀਂ ਲੱਗਿਆ ਹੋਇਆ ਜੀ। ਕਹਿਣਾ ਉਹਨਾਂ ਦਾ, ਸਾਡੇ ਆਹ ਜਿਹੜੇ ਅਫਸਰ ਉਰੇ ਇੰਟਰਵਿਊ ਦੇ ਰਹੇ ਸੀ, ਉਹਨਾਂ ਦੀ ਬਿਲਕੁਲ ਗੱਲ ਸਹੀ ਹੈ ਵੀ ਸਭ ਤੋਂ ਪਹਿਲਾਂ ਇਹਨਾਂ ਨੂੰ ਰਾਸਤਾ ਹੀ ਦੇਣਾ ਚਾਹੀਦਾ। ਨੁਕਸਾਨ ਦੇਖਿਆ ਜਾਵੇ ਤਾਂ ਦੁਕਾਨਾਂ ਸੁਆਹ ਹੋ ਗਈਆਂ ਜੀ। ਤਾਂ ਇਹ ਤਾਂ ਜਿਨ੍ਹਾਂ ਦੀ ਦੁਕਾਨਾਂ ਉਹ ਬਿਲਕੁਲ ਕਲੀਅਰ ਦੱਸ ਸਕਦੇ ਆ ਵੀ ਕਿੰਨਾ ਕਾਰਨ ਤਾਂ ਉਹ ਕਹਿ ਰਹੇ ਵੀ ਸ਼ਾਰਟ ਸਰਕਟ ਹੋਇਆ ਜੀ।
ਪਤਾ ਲੱਗੇ ਕੀ ਕਾਰਨ ਹੋਇਆ?
ਸ਼ਾਰਟ ਸਰਕਟ ਹੀ ਹੋ ਸਕਦਾ ਜੀ, ਹੋਰ ਕੋਈ ਤਾਂ।
ਗਰਮੀ ਹੈ, ਗਰਮੀ ਕਰਕੇ ਸ਼ਾਰਟ ਸਰਕਟ। ਫਿਰ ਸਭ ਤੋਂ ਵੱਡੀ ਗੱਲ ਹੈ, ਟੋਰਚਾਂ ਦੀ ਦੁਕਾਨ ਹੈ, ਟੋਰਚਾਂ ਦੇ ਅੰਦਰ ਸਾਰਾ ਪਲਾਸਟਿਕ ਹੈ, ਪਲਾਸਟਿਕ ਨਾਲ ਅੱਗ ਬੜੀ ਜਲਦੀ ਫੜਦੀ ਹੈ।
ਉਹ ਸੋਨੂ।
ਉਹ ਦੇਖ।